ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਪ੍ਰੋਗਰਾਮ ਜੀਵਨ ਜਾਚ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਹਰ ਹਫ਼ਤੇ ਦੀ ਤਰ੍ਹਾਂ ਅੱਜ ਫਿਰ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ Pingalwara Society UK ਤੇ ਅੰਮ੍ਰਿਤਸਰ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਜਗਰਾਜ ਸਿੰਘ ਸਰਾ ਜੀ ਹੁਣਾਂ ਕੋਲੋਂ ਲਵਾਂਗੇ ਤੇ ਨਾਲ ਦੇ ਨਾਲ ਭਗਤ ਜੀ ਦੇ ਜੀਵਨ ਦੇ ਉੱਤੇ ਵੀ ਥੋੜ੍ਹੀ ਜਿਹੀ ਝਾਤ ਜਿਹੜੀ ਉਹ ਜ਼ਰੂਰ ਮਾਰਾਂਗੇ ਤੇ ਕੁਝ ਕੁ ਵਿਚਾਰਾਂ ਜਿਹੜੀਆਂ ਉਹ ਸਾਂਝੀਆਂ ਜ਼ਰੂਰ ਕਰਾਂਗੇ। ਪਹਿਲਾਂ ਮੈਂ ਜਗਰਾਜ ਸਿੰਘ ਸਰਾ ਜੀ ਹੁਣਾਂ ਦਾ ਸਵਾਗਤ ਪ੍ਰੋਗਰਾਮ ਦੇ ਵਿੱਚ ਕਰਦੀ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਬਿਲਕੁਲ ਜੀ, Pingalwara Charitable Society UK ਤੇ ਅੰਮ੍ਰਿਤਸਰ ਦੀਆਂ ਗੱਲਬਾਤ ਕਰਾਂਗੇ ਤੇ PBC channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਥੋੜ੍ਹਾ ਜਿਹਾ ਆਪਾਂ ਝਾਤ ਜ਼ਰੂਰ ਮਾਰਾਂਗੇ ਕਿਉਂਕਿ ਭਗਤ ਜੀ ਦੀ 33ਵੀਂ ਵਰਸੀ ਸਮਾਗਮ ਜਿਹੜੇ ਨੇ ਉਹ ਇੱਥੇ ਯੂਕੇ ਦੇ ਵਿੱਚ ਵੀ ਕਰਵਾਏ ਗਏ ਤੇ ਅੰਮ੍ਰਿਤਸਰ ਦੇ ਵਿੱਚ ਵੀ ਕਰਵਾਏ ਗਏ, ਸੋ ਥੋੜ੍ਹੀ ਜਿਹੀ ਅਪਡੇਟ ਉਹਦੇ ਬਾਰੇ ਜ਼ਰੂਰ ਦਿਓ ਜੀ।
ਬਿਲਕੁਲ, ਪਹਿਲੀ ਗੱਲ ਤਾਂ ਜੀ ਦੇਖੋ ਕਿ 1 ਤਰੀਕ ਤੋਂ 5 ਤਰੀਕ ਤੱਕ ਜਿਹੜਾ ਇਹ ਪ੍ਰੋਗਰਾਮ ਉਲੀਕੇ ਆ ਉਹਨਾਂ ਨੇ ਜਿਹੜੇ ਕਰ ਰਹੇ ਹੈ। ਤੇ ਅੱਜ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸੱਭਿਆਚਾਰਕ ਮੇਲਾ ਜੋ ਕਿ ਗੂੰਗੇ ਬੋਲੇ ਬੱਚਿਆਂ ਨੇ ਇੱਕ ਉਸ ਮੇਲੇ ਦੇ ਵਿੱਚ ਗੀਤ ਗਾਏ ਤੇ ਉਹ ਟੀਚਰਾਂ ਜਿਹੜੇ ਉਹਨਾਂ ਦੇ ਟੀਚਰ ਆ, ਜਿਹੜੇ ਕਿ ਗੂੰਗੇ ਬੋਲੇ ਬੱਚਿਆਂ ਦੇ ਟੀਚਰ ਆ, ਉਹਨਾਂ ਨੇ ਇਸ਼ਾਰਿਆਂ ਦੇ ਨਾਲ ਉਹਨਾਂ ਨੂੰ ਦੱਸਿਆ ਤੇ ਕਿਵੇਂ ਉਹਨਾਂ ਨੇ ਮਤਲਬ ਉਸ ਗਾਣੇ ਤੇ ਉਹਨਾਂ ਨੇ ਡਾਂਸ ਕੀਤਾ, ਭੰਗੜਾ ਪਾਇਆ। ਤੇ ਇਹ ਦੇਖੋ ਕਿ ਬੜੀ ਅਦਭੁਤ ਇਹ ਨਜ਼ਾਰਾ ਹੋਏਗਾ ਕਿ ਉਹ ਬੱਚੇ ਇੱਕ ਜਿਹੜਾ ਕਿ ਭਗਤ ਪੂਰਨ ਸਿੰਘ, ਉਹਨਾਂ ਦਾ ਮਾਤਾ ਵੀ ਤੇ ਪਿਤਾ ਵੀ ਉਸ ਸੰਸਥਾ ਦਾ, ਤੇ ਉਹਦੀ ਬਰਸੀ ਤੇ ਉਹ ਬੱਚੇ ਕਿੰਨੇ ਖੁਸ਼ੀ ਦੇ ਵਿੱਚ ਮਤਲਬ ਉਹਨਾਂ ਨੇ ਇਹ ਜਿਹੜਾ ਕਿ ਮੇਲਾ, ਸੱਭਿਆਚਾਰਕ ਮੇਲਾ, ਉਹਦੇ ਵਿੱਚ ਹਿੱਸਾ ਲਿਆ। ਤੇ ਜਿਹੜਾ ਕਿ ਕੱਲ੍ਹ ਨੂੰ ਖੂਨਦਾਨ ਕੈਂਪ ਲਗਾਇਆ ਜਾਏਗਾ, ਜਿਹੜਾ ਕਿ ਉੱਥੇ ਜਿਹੜੇ ਨੇੜੇ ਹੈਗੇ ਹੌਸਪੀਟਲ ਹੈਗੇ ਆ, ਉਹਨਾਂ ਦੇ ਵਿੱਚ ਉਹ ਖੂਨਦਾਨ ਮਤਲਬ ਮੁਹੱਈਆ ਕਰਾਇਆ ਜਾਏਗਾ, ਭੇਜਿਆ ਜਾਏਗਾ। ਤੇ ਐਤਵਾਰ ਨੂੰ ਇੱਕ ਪ੍ਰਦਰਸ਼ਨੀ ਜੋ ਕਿ ਬਣਾਉਟੀ ਕਲਾ ਕਿਰਤੀਆਂ ਦੀਆਂ ਜਿਹੜੀਆਂ ਉਹਨਾਂ ਨੇ ਚੀਜ਼ਾਂ ਬੱਚਿਆਂ ਨੇ ਬਣਾਈਆਂ ਉਹ, ਤੇ ਖਾਸ ਤੌਰ ਤੇ ਕੁਦਰਤੀ ਖੇਤੀ ਦੀ ਪ੍ਰਦਰਸ਼ਨੀ, ਪਲੱਸ ਜੋ ਯੂਕੇ ਦੀ ਸੰਗਤ ਅੰਗਹੀਣ ਕੇਂਦਰ ਸਾਰੇ ਦਾ ਸਾਰਾ ਜੋ ਡੋਨੇਸ਼ਨ ਹੈ ਉਹ ਉਸ ਕੇਂਦਰ ਦੀ ਸਾਰੀ ਜਿਹੜਾ ਖਰਚਾ ਹੈਗਾ ਉਹ ਪਿੰਗਲਵਾੜੇ ਦੀ ਸੰਸਥਾ ਜਿਹੜੀ ਇੱਥੋਂ ਦੀ ਹੈ ਸੰਗਤ, ਉਹ ਦੇ ਹਿੱਸੇ ਆਇਆ ਹੈਗਾ ਤੇ ਉਹਦੀ ਪ੍ਰਦਰਸ਼ਨੀ ਹੋਏਗੀ। ਤੇ ਸੋਮਵਾਰ ਨੂੰ ਸੱਭਿਆਚਾਰਕ ਅਤੇ ਆਚਰਣ ਵਿਸ਼ੇ ਤੇ ਵਿਚਾਰ ਹੋਣਗੇ, ਕਿਉਂਕਿ ਜਿਹੜਾ ਸਾਡਾ ਸੱਭਿਆਚਾਰ ਹੈ, ਕਲਚਰ ਹੈ ਤੇ ਆਚਰਣ ਜਿਹੜੇ ਕਿਰਦਾਰ ਹੈ ਸਾਡੇ ਕਿੱਦਾਂ ਦੇ ਹੋਣੇ ਚਾਹੀਦੇ ਹੈ, ਉਹਨਾਂ ਤੇ ਵਿਸ਼ੇ ਤੇ ਵਿਚਾਰਾਂ ਹੋਣਗੀਆਂ, ਬੁੱਧੀਜੀਵੀ ਉਹਨਾਂ ਤੇ ਵਿਚਾਰਾਂ ਕਰਨਗੇ ਤੇ ਮੰਗਲਵਾਰ ਨੂੰ ਭੋਗ ਪੈਣਗੇ ਤੇ ਉਸ ਦਿਨ ਜਾਣੀ ਕਿ ਜਿਹੜਾ 5 ਅਗਸਤ ਦਿਨ, ਉਸ ਦਿਨ ਭਗਤ ਜੀ ਦੀ ਬਰਸੀ ਦਾ ਮਨਾਇਆ ਜਾਣਗੇ ਤੇ ਇਹ ਜਾਣੀ ਉਹਨਾਂ ਦਾ ਪ੍ਰੋਗਰਾਮ ਹੈਗਾ। ਤੇ ਦੇਖੋ ਕਿ ਬਰਸੀ ਮਨਾਉਣੀ ਤੇ ਕੋਈ ਆਪਾਂ ਦਿਨ ਤਿਉਹਾਰ ਮਨਾਉਂਦੇ ਹਾਂ, ਆਪਾਂ ਭੰਗੜਾ ਪਾ ਕੇ ਖਾ ਪੀ ਕੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਮਾਪਤੀ। ਲੇਕਿਨ ਇਹ 1 ਤਰੀਕ ਤੋਂ 5 ਤਰੀਕ ਤੱਕ ਹਰ ਇੱਕ ਜਿਹੜੀ ਇਵੈਂਟ ਹੈ, ਉਹ ਮੈਂ ਕਹਾਂਗਾ ਕਿ ਇੱਕ ਉਹ ਦੇਖਣ ਯੋਗ ਤੇ ਇੱਕ ਸੰਦੇਸ਼ਾ ਤੇ ਇੱਕ ਮੈਂ ਕਹਾਂਗਾ ਕਿ ਇਹ ਐਗਜ਼ਾਮਪਲ ਹੈ ਕਿ ਐਦਾਂ ਦੀਆਂ ਬਰਸੀਆਂ ਮਨਾਉਣੀਆਂ ਚਾਹੀਦੀਆਂ, ਇਸ ਤਰੀਕੇ ਨਾਲ ਮਨਾਉਣੀਆਂ ਚਾਹੀਦੀਆਂ, ਐਦਾਂ ਦੇ ਪ੍ਰਭਾਵ ਛੱਡਣੇ ਚਾਹੀਦੇ ਹੈ, ਐਦਾਂ ਦਾ ਗਿਆਨ ਲੈ ਕੇ ਜਾਣਾ ਚਾਹੀਦਾ। ਤੇ ਫੇਰ ਮੈਂ ਕਹਾਂਗਾ ਕਿ ਜੇ ਅਸੀਂ ਕਿਸੇ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ ਤਾਂ ਇਸ ਤਰੀਕੇ ਨਾਲ ਪਹੁੰਚ ਸਕਦੇ ਹਾਂ, ਤਾਂ ਕਿ ਬਰਸੀਆਂ ਮਨਾਈਏ ਇੱਕ ਉਦਾਹਰਣਮਈ, ਇੱਕ ਤਾਂ ਉਦਾਹਰਣਮਈ ਜ਼ਿੰਦਗੀ ਉਸ ਭਗਤ ਨੇ ਗੁਜ਼ਾਰੀ ਤੇ ਉਦਾਹਰਣਮਈ ਉਹਦੇ ਜਿਹੜੇ ਹੈਗੇ ਹੈ ਬਰਸੀ ਹੋਏ ਜਾਂ ਉਹਨਾਂ ਦਾ ਜਨਮ ਦਿਨ ਹੋਏ, ਉਸ ਤਰੀਕੇ ਨਾਲ ਮਨਾਇਆ ਜਾਵੇ। ਤੇ ਇਸ ਤਰੀਕੇ ਦੇ ਨਾਲ ਪਿੰਗਲਵਾੜਾ ਮਨਾ ਰਿਹਾ। ਆਪਾਂ ਸਾਰੇ ਯੂਕੇ ਦੀ ਸੰਗਤ, ਇੱਥੋਂ ਦੇ ਟਰਸਟੀ ਸਾਹਿਬਾਨ, ਸਾਰੀ ਕਮੇਟੀ, ਅਸੀਂ ਡਾਕਟਰ ਬੀਬੀ ਇੰਦਰਜੀਤ ਕੌਰ ਨੂੰ, ਉਹਨਾਂ ਨੂੰ ਵਧਾਈ ਦਿੰਦੇ ਹਾਂ, ਸਾਰੇ ਸਟਾਫ ਨੂੰ। ਕੁਦਰਤੀ ਖੇਤੀ, ਰਾਜਵੀਰ ਜੀ ਬਹੁਤ ਹੀ ਸ਼ਿੱਦਤ ਦੇ ਨਾਲ ਉਹ ਕੁਦਰਤੀ ਖੇਤੀ ਦਾ ਕੰਮ ਕਰ ਰਹੇ ਹੈ ਤੇ ਹੋਰ ਵੀ ਜਿਹੜੇ ਡਿਪਾਰਟਮੈਂਟ ਹੈਗੇ, ਉੱਥੋਂ ਦੇ ਬੱਚੇ ਜਿਹੜੇ ਕਿ ਉੱਥੇ ਹੀ ਪਲੇ, ਉੱਥੇ ਹੀ ਜੰਮੇ, ਉੱਥੇ ਹੀ ਉਹਨਾਂ ਨੇ ਐਜੂਕੇਸ਼ਨ ਲਈ ਤੇ ਉੱਥੇ ਹੀ ਉਹ ਸੇਵਾ ਕਰ ਰਹੇ ਹੈ, ਉਹਨਾਂ ਦੇ ਵੀ ਆਪਾਂ ਬਲਿਹਾਰੇ ਜਾਈਏ ਤੇ ਉਹਨਾਂ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਉੱਥੋਂ ਦੇ ਪ੍ਰਿੰਸੀਪਲ ਜਿਹੜੇ ਕਿ ਬੱਚਿਆਂ ਨੂੰ ਕਿਵੇਂ ਉਹ ਤਰਾਸ਼ਦੇ ਹੈ, ਉਹਨਾਂ ਦਾ ਵੀ, ਸਾਰੇ ਪ੍ਰਿੰਸੀਪਲ ਟੀਚਰਾਂ ਦਾ, ਉਹਨਾਂ ਦਾ ਵੀ ਧੰਨਵਾਦ।
ਬਿਲਕੁਲ ਜੀ, ਧੰਨਵਾਦ ਕਰਨਾ ਬਣਦਾ ਵੀ ਆ, ਕਿਉਂਕਿ ਜਿਸ ਹਿਸਾਬ ਦੇ ਨਾਲ ਤੁਸੀਂ ਪੂਰੀ ਅਪਡੇਟ ਦਿੱਤੀ ਆ ਕਿ ਕਿਵੇਂ 5 ਦਿਨ ਲਗਾਤਾਰ ਜਿਹੜੇ ਪ੍ਰੋਗਰਾਮ ਜਿਹੜੇ ਉਹ ਕਰਵਾਏ ਜਾ ਰਹੇ ਨੇ। ਇੱਥੇ ਸਟਾਰਟਿੰਗ ਸੱਭਿਆਚਾਰਕ ਤੋਂ ਸ਼ੁਰੂ ਕੀਤੀ ਆ, ਖਾਸ ਕਰਕੇ ਉਹਨਾਂ ਬੱਚਿਆਂ ਦੀ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਦੇ ਕਿ ਜਿਵੇਂ ਵੀਰ ਜੀ ਤੁਸੀਂ ਗੱਲ ਕੀਤੀ ਕਿ ਮਾਤਾ ਪਿਤਾ ਭਗਤ ਜੀ ਨੇ, ਸੋ ਉਸ ਸੰਸਥਾ ਦੇ ਵਿੱਚ ਉਹ ਬੱਚੇ ਜਿਨ੍ਹਾਂ ਦਾ ਕਿ ਮਾਤਾ ਪਿਤਾ ਤਾਂ ਨਹੀਂ ਹੈਗੇ ਜਿਨ੍ਹਾਂ ਨੇ ਜਨਮ ਦਿੱਤਾ, ਪਰ ਅੱਜ ਜਿਹੜੇ ਉੱਥੇ ਸੰਭਾਲ ਰਹੇ ਨੇ, ਕਰ ਰਹੇ ਨੇ, ਉਹਨਾਂ ਵੱਲੋਂ ਇੱਕ ਇਸ ਤਰ੍ਹਾਂ ਦਾ ਪ੍ਰਬੰਧ ਕਰਨਾ ਕਿ ਉਹ ਬੱਚਿਆਂ ਦੀਆਂ ਖੁਸ਼ੀਆਂ ਨੂੰ ਜਿਹੜਾ ਆ ਉਹ ਦੁੱਗਣਾ ਚੁੱਗਣਾ ਕਰਨਾ ਤੇ ਨਾਲ ਦੇ ਨਾਲ ਭਗਤ ਜੀ ਨੂੰ ਵੀ ਯਾਦ ਕਰਨਾ, ਇਹ ਇੱਕ ਬਹੁਤ ਵੱਡਾ ਉਪਰਾਲਾ ਆ ਵੀਰ ਜੀ। ਤੇ ਇਹਦੇ ਵਿੱਚ ਮੈਂ ਤਾਂ ਤੁਹਾਡੀ ਵੀ ਸਿਫਤ ਕਰਨੀ ਜ਼ਰੂਰ ਚਾਹੂੰਗੀ ਕਿ ਮਿਲ ਜੁਲ ਕੇ ਅਸੀਂ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹਾਂ, ਸਾਰੇ ਕੋਸ਼ਿਸ਼ ਕਰ ਰਹੇ ਆ ਕਿ ਉਸ ਸੰਸਥਾ ਦੇ ਨਾਲ ਜੁੜੀਏ ਤੇ ਸਹਿਯੋਗ ਦਈਏ ਉਸ ਸੰਸਥਾ ਦਾ।
ਤੇ ਜਿੱਥੇ ਅਸੀਂ ਭਗਤ ਜੀ ਦੀ ਬਰਸੀ ਸਮਾਗਮ ਦੀ ਗੱਲ ਕੀਤੀ ਹੈ ਕਿ ਉੱਥੇ 5 ਦਿਨ ਲਗਾਤਾਰ ਪ੍ਰੋਗਰਾਮ ਚੱਲਦੇ ਨੇ, ਉੱਥੇ ਭਗਤ ਜੀ ਦੀ 33ਵੀਂ ਬਰਸੀ ਸਵੈਂਸੀ ਗੁਰੂ ਘਰ, ਇੱਥੇ ਵੀ ਤੁਸੀਂ ਜਿਹੜਾ ਆ ਉਹ ਵੀ ਇੱਥੇ ਵੀ ਧਾਰਮਿਕ ਸਮਾਗਮ ਕਰਵਾਇਆ। ਸੋ ਉਹ ਕਿਵੇਂ ਦਾ ਰਿਹਾ, ਕਿੰਨੀ ਕੁ ਸੰਗਤ ਪਹੁੰਚੀ, ਉਹਦੇ ਬਾਰੇ ਵੀ ਜ਼ਰੂਰ ਆਪ ਦੱਸੋ।
ਬਿਲਕੁਲ ਬਿਲਕੁਲ। ਦੇਖੋ ਕਿ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੂਟੇ ਪਾਰ। ਆਪਾਂ ਸਚਿਆਰ ਮਨੁੱਖ ਫੇਰ ਹੀ ਕਰ ਸਕਦੇ ਹਾਂ ਜੇ ਆਪਾਂ ਭਾਵੇਂ ਦੇਸ਼ ਹੋਵੇ ਭਾਵੇਂ ਪ੍ਰਦੇਸ਼ ਹੋਵੇ, ਉੱਥੇ ਆਪਾਂ ਇੱਦਾਂ ਦੀਆਂ ਮਹਾਨ ਸ਼ਖਸੀਅਤ, ਮਹਾਨ ਆਪਾਂ ਕਹਾਂਗੇ ਕਿ ਸਮਾਜ ਸੇਵੀ, ਮਨੁੱਖਤਾ ਜੋ ਦੁੱਖਾਂ ਨਾਲ ਜੂਝ ਰਹੀ ਹੈ ਉਹਦਾ ਮਸੀਹਾ ਭਗਤ ਪੂਰਨ ਸਿੰਘ ਜੀ, ਤੇ ਉਹਦੀ ਬਰਸੀ ਆਪਾਂ ਜਿਹੜੀ ਕਿ ਸਵੈਂਜ਼ੀ ਦੇ ਵਿੱਚ ਆਪਾਂ ਗਏ ਸੀਗੇ ਪਿਛਲੇ ਐਤਵਾਰ, ਤੇ ਬਹੁਤ ਹੀ ਚੰਗਾ ਲੱਗਿਆ। ਦੂਸਰੇ ਨੰਬਰ ਤੇ ਕਿ ਉਹ ਸੰਗਤ ਜਿਹੜੀ ਸਾਡੇ ਨਾਲ ਗਈ, ਕਿਉਂਕਿ ਅਸੀਂ ਪੂਰੀ ਕੋਚ ਭਰੀ ਵੀ ਸੀਗੀ, ਉਹ ਗਏ, ਉਹਦੇ ਵਿੱਚ ਸਾਹਿਤਕਾਰ ਸਨ, ਉਹਦੇ ਵਿੱਚ ਹੋਰ ਇੱਕ ਤੁਹਾਨੂੰ ਮੈਂ ਦੱਸਾਂ ਕਿ ਉਹਦੇ ਨਾਲ ਦੋ ਗੁਜਰਾਤੀ ਭੈਣਾਂ ਵੀ ਸੀਗੀਆਂ।
ਜੀ।
ਕਿ ਦੇਖੋ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਵੀ ਪਿੰਗਲਵਾੜਾ ਇਹ ਸਭ ਦਾ ਸਾਂਝਾ ਹੈ, ਤੇ ਅੱਜ ਮੈਂ ਕਹਾਂਗਾ ਕਿ ਅੱਜ ਟੌਪਿਕ ਦਾ ਹੈਡਿੰਗ ਹੀ ਇਹ ਹੈਗਾ ਕਿ ਭਗਤ ਪੂਰਨ ਸਿੰਘ ਸਭ ਦਾ ਸਾਂਝਾ, ਤੇ ਉਹਨਾਂ ਨੇ ਬੜਾ ਹੀ ਇੰਜੋਏ ਕੀਤਾ। ਤੇ ਉੱਥੇ ਅਸੀਂ ਇੱਥੋਂ ਪਾਰਕ ਐਵਨਿਊ ਗੁਰੂ ਘਰ ਤੋਂ ਅਸੀਂ ਤਕਰੀਬਨ 7 ਵਜੇ ਚੱਲੇ ਸੀਗੇ, ਤੇ ਰਸਤੇ ਦੇ ਵਿੱਚ ਅਸੀਂ ਜਪ ਕਰਦੇ ਗਏ, ਗੁਰਬਾਣੀ ਦੇ ਜਿਹੜੇ ਸ਼ਬਦ ਪੜ੍ਹੇ, ਤੇ ਫਿਰ ਉਸ ਤੋਂ ਬਾਅਦ ਬਹੁਤ ਹੀ ਇੱਕ ਸੱਭਿਆਚਾਰਕ ਆਪਾਂ ਕਹਿ ਸਕਦੇ ਹਾਂ ਕਿ ਕਵਿਤਾਵਾਂ ਤੇ ਹੋਰ ਬਹੁਤ ਅੱਛਾ ਯਾਨੀ ਰਸਤੇ ਦੇ ਵਿੱਚ ਚੰਗੀ ਰੌਣਕ ਅਸੀਂ ਲਗਾਈ। ਕਿਉਂਕਿ ਜਦੋਂ ਅਸੀਂ ਇੱਥੋਂ ਚੱਲੇ ਸੀ, ਅਸੀਂ ਕਿਹਾ ਸੀਗਾ ਕਿ ਬਰਸ਼ੀ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਅਸੀਂ, ਕਿਉਂਕਿ ਜਿਹੜੀ ਸੈਲੀਬ੍ਰੇਟ ਕਰਨਾ ਹੈ ਉਹ ਤਾਂ ਹੀ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ ਕਿਉਂਕਿ ਉਹ ਮਹਾਨ ਭਗਤ ਦੁਨੀਆ ਨੂੰ ਕੀ ਕੁਛ ਦੇ ਕੇ ਗਿਆ ਤੇ ਸਾਨੂੰ ਉਹ ਕਿੱਦਾਂ ਸਿੱਧੇ ਰਸਤੇ ਤੇ ਪਾ ਕੇ ਗਏ। ਫਿਰ ਸੈਲੀਬ੍ਰੇਸ਼ਨ ਉਹ ਇੱਦਾਂ ਦੇ ਦਿਨ ਹੁੰਦੇ ਹੈਗੇ ਆ। ਤੇ ਮੈਂ ਕਹਾਂਗਾ ਕਿ ਦੇਖੋ ਕਿ ਆਪਾਂ ਗੱਲਾਂ ਕਰਦੇ ਆਂ, ਜਦੋਂ ਭਗਤਾਂ ਦੀਆਂ ਗੱਲਾਂ ਕਰਦੇ ਆਂ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਤੇ ਸਤ ਸੰਤੋਖ ਦਇਆ ਕਮਾਵੇ ਇਹ ਕਰਨੀ ਸਾਰ। ਇਹ ਜਦੋਂ ਆਪਾਂ ਇੱਦਾਂ ਦੇ ਸ਼ਬਦ ਪੜ੍ਹਦੇ ਹਾਂ ਤੇ ਕਿਵੇਂ ਉੱਦਾਂ ਦੇ ਭਗਤਾਂ ਦੇ ਇਹ ਢੁਕਦੀਆਂ ਗੱਲਾਂ, ਜਿਨ੍ਹਾਂ ਨੇ ਕਿ ਆਪਣੀ ਜੀਵਨ ਦਾ ਇੱਕ ਮੈਨੀਫੈਸਟੋ ਇੱਦਾਂ ਦਾ ਬਣਾਇਆ ਤੇ ਉਸ ਮੈਨੀਫੈਸਟ 'ਤੇ ਚੱਲ ਕੇ ਉਹ ਸਾਨੂੰ ਵੀ ਇੱਕ ਮੈਨੀਫੈਸਟੋ ਬਣਾਉਣ ਦਾ ਰਾਹ ਦਿਖਾ ਗਏ। ਤੇ ਉੱਥੋਂ ਦੀ ਖਾਸ ਤੌਰ 'ਤੇ ਭੈਣ ਜੀ ਮੈਂ ਕਹਾਂਗਾ ਕਿ ਕਮੇਟੀ, ਤੁਸੀਂ ਟੀਵੀ ਤੇ ਪ੍ਰਚਾਰ ਹੁੰਦੇ ਦੇਖੇ ਹੈ, ਟੀਵੀ ਤੇ ਇਲੈਕਸ਼ਨਾਂ ਦੀਆਂ ਗੱਲਾਂ ਹੁੰਦੀਆਂ ਦੇਖੀਆਂ, ਟੀਵੀ ਤੇ ਸੇਵਾਦਾਰ ਸੇਵਾ ਮੰਗਦੇ ਆ ਸੰਗਤ ਤੋਂ, ਸਾਨੂੰ ਸੇਵਾ ਦਾ ਮੌਕਾ ਦਿਓ।
ਜੀ।
ਉੱਥੋਂ ਦੀ ਜਿਹੜੀ ਕਮੇਟੀ ਹੈ, ਪਹਿਲੀ ਗੱਲ ਤਾਂ ਮੇਰਾ ਖਿਆਲ ਹੈ ਕਿ ਉੱਥੇ 30-40 ਸਾਲ ਤੋਂ ਕੋਈ ਉੱਥੇ ਇਲੈਕਸ਼ਨ ਨਹੀਂ ਹੋਇਆ। ਫਿਰ ਕਿ ਜਦੋਂ ਆਪਾਂ ਕਹਿੰਦੇ ਕਿ ਸੇਵਾਦਾਰ, ਇਹ ਗੁਰੂ ਘਰ ਦੇ ਸੇਵਾਦਾਰ ਹੈ, ਮੈਂ ਕਮੇਟੀ ਮੈਂਬਰਾਂ ਨੂੰ ਉੱਥੇ ਲੰਗਰ ਸਾਹਿਬ ਦੇ ਵਿੱਚ ਸੇਵਾ ਕਰਦੇ ਦੇਖਿਆ। ਸਾਨੂੰ ਉਹ ਕਿਵੇਂ ਉਹਨਾਂ ਨੇ ਰਿਸੀਵ ਕੀਤਾ, ਕਿਵੇਂ ਸਾਡੇ ਨਾਲ ਘੜੀਆਂ ਬਿਤਾਈਆਂ, ਕਿਵੇਂ ਸਾਡੇ ਤੋਂ ਸਾਰਾ ਪਿੰਗਲਵਾੜੇ ਦੀ ਜਾਣਕਾਰੀ ਲਈ, ਇਹ ਵੀ ਇੱਕ ਵਰਣਨਯੋਗ ਹੈ ਮੈਂ ਕਹਾਂਗਾ। ਤੇ ਫਿਰ ਉੱਥੋਂ ਦੀ ਸੰਗਤ, ਉਹ ਵੀ ਡਾਊਨ ਟੂ ਅਰਥ। ਤੇ ਆਪਾਂ ਪ੍ਰੋਗਰਾਮ ਇੱਕ ਉਚੇਚਾ ਪ੍ਰੋਗਰਾਮ ਆਪਾਂ ਉੱਥੋਂ ਦਾ ਸਾਰਾ ਦਿਖਾਵਾਂਗੇ। ਮੈਂ ਕਹਿੰਦਾ ਕਿ ਜਦੋਂ ਅਸੀਂ ਡੋਨੇਸ਼ਨ ਇਕੱਠੀ ਹੋਣ ਲੱਗੀ, ਮੈਂ ਘੰਟਿਆਂ ਦੀ ਗੱਲ ਨਹੀਂ ਕਰਾਂਗਾ, ਮੈਂ ਮਿੰਟਸ ਦੀ ਗੱਲ ਕਰਾਂਗਾ। ਤਕਰੀਬਨ 10,000 ਪਾਉਂਡ ਮਿੰਟਾਂ ਦੇ ਵਿੱਚ ਸੰਗਤ ਨੇ ਡੋਨੇਟ ਕੀਤਾ। ਤੇ ਇੱਥੋਂ ਤੱਕ ਵੀ ਕਿ ਜਿਨ੍ਹਾਂ ਭੈਣਾਂ ਦੇ ਘਰ ਵਾਲੇ ਕਿਤੇ ਡਿਊਟੀਆਂ ਤੇ ਗਏ ਸੀ, ਉਹਨਾਂ ਨੇ ਆ ਕੇ ਆਪਣੇ ਘਰ ਵਾਲੇ ਦੇ ਨਾਂ ਤੇ ਰਸੀਦ ਕਟਾਈ। ਫਿਰ ਇੱਕ ਸਾਡੇ ਬਹੁਤ ਹੀ ਫੈਮਿਲੀ ਜਿਹੜੀ ਕਿ ਪੱਡਾ ਫੈਮਿਲੀ ਉੱਥੋਂ ਦੀ, ਉਹ ਤਕਰੀਬਨ ਹਰ ਸਾਲ ਵਾਂਗੂ ਹੀ ਉਹ ਆਪਣੇ ਬੱਚਿਆਂ ਦਾ ਦਿਨ ਮਨਾਉਂਦੇ ਆ, ਤਾਂ ਉਹ ਭਗਤ ਪੂਰਨ ਸਿੰਘ ਦੀ ਬਰਸੀ ਜਾਂ ਜਨਮ ਦਿਨ ਤੇ ਮਨਾਉਂਦੇ ਆ। ਤੇ ਉਹ ਵੀ ਬਹੁਤ ਖੁੱਲ੍ਹ ਦਿਲੀ ਦੇ ਨਾਲ ਉਹ ਦਾਨ ਵੀ ਕਰਦੇ ਆ। ਤੇ ਇੱਕ ਸਾਡੇ ਉੱਥੇ ਹੋਰ ਭੈਣ ਜੀ, ਉਹ ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਅਚਾਨਕ ਮਤਲਬ ਕਿਸੇ ਫੰਕਸ਼ਨ ਤੇ ਗਏ ਸੀਗੇ, ਉਹਨਾਂ ਦੀਆਂ ਦੋ ਬੇਟੀਆਂ ਆਈਆਂ।
ਜੀ।
ਉਹਨਾਂ ਨੇ ਆਪ ਤਾਂ ਜਿਹੜਾ ਦਾਨ ਕਰਨਾ ਸੀ ਕਰਨਾ ਸੀਗਾ, ਉਹਨਾਂ ਨੇ ਆਪਣੀ ਬੇਟੀ ਨੂੰ ਕਿਹਾ ਵੀ ਤੂੰ ਵੀ ਲਿਖਾ ਇੱਥੇ 500 ਪਾਉਂਡ। ਇੰਨੇ ਨੂੰ ਦੂਸਰੀ ਆ ਜਾਂਦੀ ਹੈ, ਕਹਿੰਦੀ ਤੂੰ ਵੀ ਲਿਖਾ ਦਾਨ ਇੱਥੇ ਲਿਖਾ। ਜਦੋਂ ਆਪਣੇ ਬੱਚਿਆਂ ਨੂੰ ਤੁਸੀਂ ਇਸ ਤਰੀਕੇ ਨਾਲ ਦਾਨੀ ਬਣਾ ਦੇਵੋ ਤੇ ਫਿਰ ਉੱਥੇ ਘਾਟਾ ਕਿਸੇ ਚੀਜ਼ ਦਾ ਨਹੀਂ ਰਹਿੰਦਾ। ਮੈਂ ਸਿਰਫ ਇਸ ਪ੍ਰੋਗਰਾਮ ਵਿੱਚ ਦਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਕਹਿੰਦਾ ਕਿ ਆਪਾਂ ਇਹ ਜਿਹੜੀਆਂ ਬਰਸੀਆਂ ਮਨਾਉਂਦੇ ਹਾਂ, ਇਹ ਭਗਤ ਜੀ ਹੋਣਾਂ ਦੀਆਂ ਜਿਹੜੇ ਮਹਾਨ ਭਗਤ ਹੋਏ ਹੈ, ਉਹਨਾਂ ਦੀ ਕਥਾ ਤੇ ਕਹਾਣੀ ਸੁਣਾਉਣੀ ਵੀ ਜ਼ਰੂਰੀ ਹੈ। ਉਹ ਕੀ ਸਾਨੂੰ ਸੁਣਾ ਕੇ ਗਏ, ਕੀ ਸੁਣ ਕੇ ਗਏ, ਕੀ ਦੇਖ ਕੇ ਗਏ, ਕੀ ਦਿਖਾ ਕੇ ਗਏ, ਕੀ ਪੜ੍ਹ ਕੇ ਗਏ, ਕੀ ਪੜ੍ਹਾ ਕੇ ਗਏ, ਇਹ ਦਾਨ ਨਾਲੋਂ ਵੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਇਹਨਾਂ ਭਗਤਾਂ ਦੀਆਂ ਉਹ ਕਥਾ ਕਹਾਣੀਆਂ ਸੁਣੀਆਂ ਸੁਣਾਈਆਂ, ਦੇਖੀਆਂ ਦਿਖਾਈਆਂ
ਜੀ,
ਉਹ ਸਾਰੀ ਵਰਣਨ ਕਰਾਂਗੇ ਜੋ ਉਹਨਾਂ ਨੇ ਸੜਕਾਂ ਤੋਂ ਕਿਵੇਂ ਉਹਨਾਂ ਨੇ ਗੋਹਾ ਚੁੱਕਿਆ, ਉਹਨਾਂ ਨੇ ਕੂੜਾ ਕਰਕਟ ਚੁੱਕਿਆ, ਉਹਨਾਂ ਨੇ ਪਿੰਗਲਾ ਬੱਚਾ ਚੁੱਕਿਆ ਤਾਂ ਉੱਥੇ ਧਰਮ ਨਹੀਂ ਪੁੱਛਿਆ ਗਿਆ। ਜਦੋਂ ਉਹਨਾਂ ਨੇ ਪਾਕਿਸਤਾਨ ਦੇ ਵਿੱਚ 1919 ਦੇ ਵਿੱਚ ਬਿਮਾਰੀ ਪਈ ਦੇਖੀ ਤਾਂ ਉਦੋਂ ਕੋਈ ਮਜ਼ਹਬ ਨਹੀਂ ਦੇਖਿਆ। ਪਿੰਗਲ ਡੇਰਾ ਸਾਹਿਬ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਤਾਂ ਉੱਥੇ ਕੋਈ ਜਾਤ ਪਾਤ ਨਹੀਂ ਪੁੱਛੀ। ਤੇ ਫਿਰ ਅੱਜ ਦੇ ਟੌਪਿਕ ਦਾ ਮੈਂ ਕਹਾਂਗਾ ਕਿ ਮੇਨ ਹੈਡਿੰਗ ਇਹੀ ਹੈ ਕਿ ਭਗਤ ਪੂਰਨ ਸਿੰਘ ਸੱਭ ਦਾ ਸਾਂਝਾ। PBC channel ਅੱਜ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਪਿਛਲੇ ਹਫਤੇ ਵੀ ਤੁਸੀਂ ਉੱਥੇ ਗਏ, ਕੀ ਦੂਸਰੇ ਜਿਹੜੇ ਚੈਨਲ ਹੈ ਜਾਂ media, ਕੀ ਉਹ ਭਗਤ ਪੂਰਨ ਸਿੰਘ ਨੂੰ ਸਭ ਦਾ ਸਾਂਝਾ ਨਹੀਂ ਸਮਝਦਾ? ਜੇ ਸਮਝਦਾ ਹੈ ਤਾਂ ਕੀ ਉੱਥੇ ਦੋ ਲਾਈਨਾਂ ਜਾਂ ਦੋ ਅੱਖਰ ਭਗਤ ਜੀ ਬਾਰੇ ਉਸ ਦਿਨ ਤੇ ਬੋਲੇ ਜਾ ਰਹੇ ਹੈ ਕਿ ਨਹੀਂ ਬੋਲੇ ਜਾ ਰਹੇ? ਮੈਂ ਤਾਂ ਇਹ ਗੱਲ ਕਰ ਰਿਹਾ, ਟੌਪਿਕ ਦਾ ਮੇਨ ਹੈਡਿੰਗ ਤਾਂ ਰੱਖਿਆ ਸੀ ਕਿ ਭਗਤ ਜੀ ਨੇ ਕੋਈ ਉੱਚਾ ਨੀਵਾਂ ਕੋਈ ਧਰਮ ਨਹੀਂ ਦੇਖਿਆ। ਤੇ media ਕਿਉਂ ਚੁੱਪ ਹੋ ਜਾਂਦਾ ਜਦੋਂ ਇਦਾਂ ਦੇ ਦਿਨ ਦਿਹਾੜ ਆਉਂਦੇ ਆ? ਕਿਉਂ ਨਹੀਂ ਉਹ ਖਾਸ ਪ੍ਰੋਗਰਾਮ ਕਰਨ ਸਾਰਾ media, ਭਾਵੇਂ ਉਹ ਰੇਡੀਓ ਹੋਵੇ, ਭਾਵੇਂ ਉਹ ਟੀਵੀ ਹੋਏ, ਭਾਵੇਂ ਕੋਈ socialmedia ਹੋਏ। ਉਸ ਦਿਨ ਤੇ ਮੈਂ ਕਹਾਂਗਾ ਕਿ ਨੈਸ਼ਨਲ ਡੇ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਕੰਟਰੀਆਂ 'ਚ ਵੀ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਦੁਨੀਆ ਦਾ ਰਾਜਾ ਕਿਹਾ ਸੀ, ਦੁਨੀਆ ਦਾ ਫਿਕਰ ਕਰਨ ਵਾਲਾ ਕਿਹਾ ਸੀ। ਜਿਹੜੇ ਉਹਨਾਂ ਦੇ ਫਿਕਰ ਸੀ ਉਹ ਅੱਜ ਅਸੀਂ ਜੇ ਉਹਨਾਂ ਨੇ ਉਹਨਾਂ ਤੇ ਅਮਲ ਨਹੀਂ ਕੀਤਾ ਤਾਂ ਅੱਜ ਆਪਾਂ ਸਾਰੀ ਦੁਨੀਆ 'ਚ ਦੇਖ ਰਹੇ ਹਾਂ ਕਿ ਕੀ ਹੋ ਰਿਹਾ।
ਬਿਲਕੁਲ ਵੀਰ ਜੀ, ਸੋ ਗੱਲ ਤੁਸੀਂ ਬਹੁਤ ਵਧੀਆ ਕੀਤੀ ਕਿ ਭਗਤ ਜੀ ਸਭ ਦੇ ਸਾਂਝੇ ਸਨ। ਸੋ ਅੱਜ ਇਹਦੇ ਉੱਤੇ ਵਿਚਾਰ ਕਰਨੀ ਵੀ ਬਣਦੀ ਹੈ ਜ਼ਰੂਰੀ, ਜਦੋਂ ਅਸੀਂ ਗੱਲ ਕਰਦੇ ਹਾਂ ਮਨੁੱਖਤਾ ਦੀ ਸੇਵਾ ਦੀ। ਸੋ ਭਗਤ ਜੀ ਨੇ ਨਹੀਂ ਦੇਖਿਆ ਕਿ ਕਿਸ ਧਰਮ ਦੇ ਨੇ, ਕਿਸ ਰੰਗ ਦੇ ਨੇ, ਕਿਸ ਜਾਤ ਦੇ ਨੇ, ਕਿਸ ਨਸਲ ਦੇ ਨੇ। ਉਹਨਾਂ ਦੇ ਲਈ ਅੰਦਰ ਇੱਕੋ ਹੀ ਸੀਗਾ ਕਿ ਮਨੁੱਖਤਾ ਦੀ ਸੇਵਾ ਕਰਨੀ, ਇਨਸਾਨੀਅਤ ਦੀ ਸੇਵਾ ਜਿਹੜੀ ਉਹ ਕਰਨੀ। ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ 88 ਸਾਲ ਜਿਹੜੇ ਨੇ ਉਹ ਮਨੁੱਖਤਾ ਦੀ ਸੇਵਾ ਦੇ ਉੱਤੇ ਲਗਾ ਦਿੱਤੇ। ਸੋ ਬਿਲਕੁਲ ਜ਼ਰੂਰ ਜੀ, ਜਲਦੀ ਅਸੀਂ ਪ੍ਰੋਗਰਾਮ ਜਿਹੜਾ ਸਵੈਂਸੀ ਗੁਰੂ ਘਰ ਹੋਇਆ ਉਹਦੇ ਬਾਰੇ ਤੁਹਾਨੂੰ ਜ਼ਰੂਰ ਅਪਡੇਟ ਦੇਵਾਂਗੇ, ਦਿਖਾਵਾਂਗੇ ਸਕਰੀਨ ਦੇ ਉੱਤੇ, ਤਾਂ ਕਿ ਤੁਸੀਂ ਵੀ ਭਗਤ ਜੀ ਦੇ ਜੀਵਨ ਤੋਂ ਜਾਣੂ ਹੋ ਸਕੋ। ਵੀਰ ਜੀ ਹੁਣਾਂ ਦੇ ਵਿੱਚ ਪੂਰਾ ਉਹਨਾਂ ਦੀ ਜੀਵਨੀ ਬਾਰੇ ਜਿਹੜਾ ਆ ਉਹ ਵੀ ਦੱਸਿਆ ਹੋਇਆ। ਤੇ ਵੀਰ ਜੀ, ਤੁਸੀਂ ਗੱਲ ਕੀਤੀ ਕਿ ਭਗਤ ਜੀ ਸਭ ਦੇ ਸਾਂਝੇ ਨੇ
ਜੀ,
ਕੀ ਲੱਗਦਾ ਤੁਹਾਨੂੰ ਕਿ ਅੱਜ ਜਿਹੜੇ ਹਿਸਾਬ ਨਾਲ ਅਸੀਂ ਸ਼ਹੀਦ ਵੀ ਵੰਡ ਲਏ, ਗੁਰੂ ਵੀ ਵੰਡ ਲਏ, ਆਪਣੇ ਗ੍ਰੰਥ ਵੀ ਵੰਡ ਲਏ, ਤੇ ਕੀ ਅਸੀਂ ਭਗਤਾਂ ਨੂੰ ਜਾਂ ਆਪਣੇ ਜਿਹੜੇ ਸਾਡੇ ਕਹਿ ਸਕਦੇ ਹਾਂ ਰੋਲ ਮਾਡਲ ਨੇ ਉਹਨਾਂ ਨੂੰ ਵੀ ਵੰਡ ਲਿਆ?
ਮੈਂ ਕਹਾਂ ਕਿ ਦੇਖੋ ਕਿ ਜਦੋਂ ਲਤੀਫੇ ਉਦੋਂ ਸੁਣਾਏ ਜਾਂਦੇ ਆ ਜਦੋਂ ਕੰਮ ਦੀ ਗੱਲ ਮੁੱਕ ਜਾਵੇ।
ਤੇ ਹਰ ਦੁਰਘਟਨਾ ਦੇ ਬੀਜ ਕਿਸੇ ਦੀ ਅਣਗਹਿਲੀ ਵਿੱਚ ਪਾਏ ਜਾਂਦੇ ਹੈ। ਇਹ ਅਸੀਂ ਸਾਡੀਆਂ ਅਣਗਹਿਲੀਆਂ ਤੇ ਸਾਡੇ ਸਵਾਦ, ਅਸੀਂ ਕਿਹੜੀ ਚੀਜ਼ ਨੂੰ ਪਸੰਦ ਕਰਦੇ ਹਾਂ। ਜਦੋਂ ਸਾਡੇ ਜ਼ਿੰਦਗੀ ਦੇ ਮੈਨੀਫੈਸਟ ਹੀ ਆਪਣੇ ਗਲਤ ਹੋ ਜਾਣ, ਤਾਂ ਫਿਰ ਭਗਤ ਪੂਰਨ ਸਿੰਘ ਵਰਗੇ ਭਗਤਾਂ ਨੂੰ ਸਾਂਝਾ ਨਹੀਂ ਸਮਝਿਆ ਜਾਂਦਾ। ਤੇ ਕਿਸੇ ਨੇ ਕਿਹਾ ਕਿ ਮਹਾਨ, ਪ੍ਰਸਿੱਧ ਅਤੇ ਮਹੱਤਵਪੂਰਨ ਉਹ ਹੁੰਦੇ ਹੈ ਜਿਹੜੇ ਸਾਰੀ ਦੁਨੀਆ ਬਾਰੇ ਸੋਚਣ, ਤੇ ਉਹਨਾਂ ਮਹਾਨ ਤੇ ਮਹੱਤਵਪੂਰਨ ਜਿਹੜੇ ਇਨਸਾਨ ਤੇ ਭਗਤ ਹੈ, ਉਹਨਾਂ ਦੇ ਸਕੂਲਾਂ ਦੇ ਵਿੱਚ ਲੇਖ ਵੀ ਲਿਖਾਏ ਜਾਣੇ ਚਾਹੀਦੇ ਹੈ। ਲੇਕਿਨ ਅਸੀਂ ਤਾਂ ਲੇਖ ਜਿਹੜੇ ਸਾਡੇ ਲੀਡਰ ਹੈ, ਜਿਹੜੇ ਸਾਨੂੰ ਇਸ ਮੁਕਾਮ ਤੱਕ ਲੈ ਕੇ ਗਏ ਹੈ, ਅਸੀਂ ਤਾਂ ਉਹਨਾਂ ਦੇ ਸਿਖਾ ਰਹੇ ਹਾਂ ਆਪਣੇ ਬੱਚਿਆਂ ਨੂੰ। ਕਿਸੇ ਬੱਚੇ ਨੂੰ ਤੁਸੀਂ ਕਿਸੇ ਪ੍ਰਾਈਮ ਮਿਨਿਸਟਰ ਦੀ ਬਾਇਓਗ੍ਰਾਫੀ ਤਾਂ ਤੁਸੀਂ ਪੁੱਛ ਸਕਦੇ ਹੋ, ਲੇਕਿਨ ਭਗਤਾਂ ਬਾਰੇ ਉਹਨਾਂ ਨੂੰ ਗਿਆਨ ਨਹੀਂ। ਇਹ ਮੈਂ ਕਹਾਂਗਾ ਕਿ ਸਾਡੀ ਕੌਮ ਦਾ, ਸਾਡੇ ਜਿਹੜੇ ਅਸੀਂ ਹੈ, ਖੁਦ ਅਸੀਂ ਹੈ, ਸਾਡੀਆਂ ਕਮਜ਼ੋਰੀਆਂ ਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਪਾਰ। ਅਸੀਂ ਤਾਂ ਭੁੱਖ ਨਹੀਂ ਮਿਟਾ ਸਕੇ ਆਪਣੀ, ਅਸੀਂ ਸਬਰ ਤੇ ਸੰਤੋਖ ਤੇ ਨਹੀਂ ਖੜੇ। ਜੇ ਸਬਰ ਤੇ ਸੰਤੋਖ ਅਸੀਂ ਖੜੀਏ ਤੇ ਫੇਰ ਹੀ ਭਗਤਾਂ ਦੀਆਂ ਗੱਲਾਂ ਹੋਣਗੀਆਂ, ਫੇਰ ਹੀ ਭਗਤਾਂ ਨੂੰ ਸਾਂਝਾ ਸਮਝਿਆ ਜਾਏਗਾ। ਅੱਜ ਮੈਂ ਤੁਹਾਨੂੰ ਦੱਸਦਾ ਕਿ ਇੱਕ ਮੈਂ ਕਥਾਵਾਚਕ ਦੀ ਕਥਾ ਸੁਣ ਰਿਹਾ ਸੀ। ਮੈਂ 3 ਸਾਲ ਪਹਿਲਾਂ ਧਰਮ ਦੀ ਡੈਫੀਨੇਸ਼ਨ ਪਾਈ ਸੀ।
ਜੀ।
ਮੈਨੂੰ ਕਿਸੇ ਨੇ ਪੜ੍ਹਾਈ ਨਹੀਂ ਸੀ ਉਹ, ਮੈਨੂੰ ਕਿਸੇ ਨੇ ਸਿਖਾਈ ਨਹੀਂ ਸੀ ਉਹ, ਮੈਨੂੰ ਵਾਹਿਗੁਰੂ ਵੱਲੋਂ ਧਰਮ ਦੀ ਡੈਫੀਨੇਸ਼ਨ ਆ ਚੁੱਕੀ ਸੀ। ਤੇ ਅੱਜ 3 ਸਾਲ ਬਾਅਦ ਜਿਹੜੇ ਕਿ ਬਹੁਤ ਹੀ ਗੁਣੀ ਗਿਆਨੀ ਪਿੰਦਰਪਾਲ ਸਿੰਘ ਦੀ ਤੁਸੀਂ ਕਥਾ ਸੁਣਦੇ ਹੋਵੋਗੇ, ਆਪਣੇ ਚੈਨਲ ਤੇ ਵੀ ਆਉਂਦੀ ਹੈ ਉਹਨਾਂ ਨੇ ਐਗਜ਼ੈਕਟਲੀ ਸੇਮ ਡੈਫੀਨੇਸ਼ਨ ਮੇਰੇ ਵਾਲੀ ਉਹਨਾਂ ਨੇ ਅੱਜ ਦੱਸੀ ਹੈ
ਜੀ। ਜੀ।
ਉਹਨਾਂ ਨੇ ਧਰਮ ਦੀ ਡੈਫੀਨੇਸ਼ਨ, ਉਹਨਾਂ ਨੇ ਇਹ ਕਿਹਾ ਕਿ ਅਸੀਂ ਤਾਂ ਇੱਕ ਦੂਜੇ ਨੂੰ ਨੀਵਾਂ ਤੇ ਆਪਣੇ ਆਪ ਨੂੰ ਉੱਚਾ ਦਿਖਾਉਣਾ, ਆਪਣੇ ਸਿਰ ਵਧਾਉਣੇ ਤੇ ਉਹਨਾਂ ਦੇ ਸਿਰ ਘਟਾਉਣੇ ਸਿੱਖੇ ਹੈ, ਤੇ ਅਸੀਂ ਧਰਮੀ ਕਿਵੇਂ ਹੋ ਸਕਦੇ ਹਾਂ? ਧਰਮੀ ਸੀ ਸਾਡੇ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਸਰਬ ਸਾਂਝੀ ਬਾਣੀ ਲਿਖੀ, ਜਿਨ੍ਹਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ, ਤੇ ਸਾਡੇ ਸਾਂਝੇ ਸੰਤ ਭਗਤ ਪੂਰਨ ਸਿੰਘ, ਜਿਨ੍ਹਾਂ ਨੇ ਉਸੇ ਗੁਰਬਾਣੀ ਨੂੰ ਸੁਣ ਕੇ ਉਹਦੇ ਤੇ ਅਮਲ ਕਰਕੇ ਆਪਣੇ ਸਰੀਰ ਤੇ ਹੰਢਾਇਆ ਤੇ ਪਿੰਗਲਵਾੜੇ ਨੂੰ ਉਸ ਹਰਿਮੰਦਰ ਸਾਹਿਬ ਦਾ ਪ੍ਰੈਕਟੀਕਲ ਘਰ ਬਣਾਇਆ।
ਜੀ।
ਜੀ ਵੀਰ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਤੁਸੀਂ ਕਿ ਅੱਜ ਸਾਨੂੰ ਭਗਤ ਜੀ ਸਭ ਦੇ ਸਾਂਝੇ ਨੇ, ਸੋ ਰੋਲ ਮਾਡਲ ਦੀ ਜੇ ਆਪਾਂ ਗੱਲ ਕਰੀਏ ਕਿ ਅੱਜ ਚੇਂਜ ਹੁੰਦਾ ਜਾ ਰਿਹਾ ਸਾਡੀਆਂ ਥੋਟਸ, ਜਿਵੇਂ ਤੁਸੀਂ ਗੱਲ ਕੀਤੀ ਕਿ ਲੇਖ ਜਿਹੜੇ ਕਿਤਾਬਾਂ ਦੇ ਵਿੱਚ ਲਿਖਣੇ ਚਾਹੀਦੇ ਨੇ, ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਇਹਨਾਂ ਰੋਲ ਮਾਡਲਾਂ ਦੇ ਉੱਤੇ ਲੇਖ ਜਿਹੜੇ ਉਹ ਹੋਣੇ ਚਾਹੀਦੇ ਨੇ ਬੱਚਿਆਂ ਨੂੰ, ਤਾਂ ਕਿ ਉਹਨਾਂ ਦੇ ਬਾਰੇ ਪਤਾ ਲੱਗੇ। ਪਰ ਅਸਲ ਦੇ ਵਿੱਚ ਰੋਲ ਮਾਡਲ ਜੇ ਆਪਾਂ ਗੱਲ ਕਰੀਏ ਕਿ ਅੱਜ ਭਾਵੇਂ ਅਸੀਂ ਭੁੱਲ ਚੁੱਕੇ ਹਾਂ ਉਹ, ਕਿਉਂਕਿ ਸਾਡੇ ਵਿੱਚ ਇਹ ਕਮੀ ਹੈ ਇੱਕ, ਰੋਲ ਮਾਡਲ ਹੋਣੇ ਕਿੱਦਾਂ ਦੇ ਚਾਹੀਦੇ ਨੇ?
ਦੇਖੋ ਜੀ ਕਿ ਰੋਲ ਮਾਡਲ ਜਿਹੜੇ ਕਿ ਆਪਾਂ ਭਗਤ ਪੂਰਨ ਸਿੰਘ ਦੀ ਤਾਂ ਆਪਾਂ ਗੱਲ ਕਰ ਰਹੇ ਹਾਂ ਇਹਦੇ ਨਾਲ ਨਾਲ ਆਪਾਂ ਡਾਕਟਰ ਬੀਬੀ ਇੰਦਰਜੀਤ ਕੌਰ ਦੀ ਵੀ ਗੱਲ ਕਰਨੀ ਜ਼ਰੂਰੀ ਬਣਦੀ
ਜੀ, ਜੀ,
ਕਿਉਂਕਿ ਰੋਲ ਮਾਡਲ ਉਹ ਹੁੰਦੇ ਆ ਜਿਹੜੇ ਕਿ ਦੂਸਰੇ ਕੁਦਰਤ ਦੇ ਨਿਯਮਾਂ ਤੇ ਚੱਲਣ। ਕਿਉਂਕਿ ਧਰਮ ਹੈ ਜਿਹੜਾ, ਧਰਮ ਸਾਡਾ, ਧਰਮ ਦੀ ਪਰਿਭਾਸ਼ਾ ਇਹੀ ਹੈ ਕਿ ਜੋ ਬ੍ਰਹਿਮੰਡ ਦੇ ਅਸੂਲ ਹੈ ਉਹ ਸਾਨੂੰ ਦੇਣਾ ਸਿਖਾਉਂਦੇ ਹੈ, ਲੇਕਿਨ ਅਸੀਂ ਲੈਣ ਤੇ ਖੜੇ ਹਾਂ ਫਿਰ ਅਸੀਂ ਕਿਵੇਂ ਉਹ ਰੋਲ ਮਾਡਲਾਂ ਦੀਆਂ ਗੱਲਾਂ ਕਰਾਂਗੇ?
ਜੀ।
ਜਦੋਂ ਸਾਨੂੰ ਜੀਵਨ ਦੀ ਪਰਿਭਾਸ਼ਾ ਦਾ ਪਤਾ ਲੱਗ ਜੇ ਕਿ ਅਸੀਂ ਵਾਹਿਗੁਰੂ ਨੇ ਸਾਨੂੰ ਕੁਛ ਦੇਣ ਵਾਸਤੇ ਘੱਲਿਆ, ਕੁਛ ਲੇਖਾ ਦੇਣ ਵਾਸਤੇ ਘੱਲਿਆ, ਕੁਛ ਐਗਜ਼ਾਮੀਨੇਸ਼ਨ ਪਾਸ ਹੋਣ ਵਾਸਤੇ ਘੱਲਿਆ। ਜਦੋਂ ਅਸੀਂ ਇਹਨਾਂ ਸਿਧਾਂਤਾਂ ਤੇ ਚੱਲਾਂਗੇ ਫਿਰ ਅਸੀਂ ਰੋਲ ਮਾਡਲਾਂ ਦੀਆਂ ਗੱਲਾਂ ਕਰਾਂਗੇ, ਰੋਲ ਮਾਡਲਾਂ ਨੂੰ ਲੱਭਾਂਗੇ, ਰੋਲ ਮਾਡਲਾਂ ਦੀਆਂ ਗੱਲਾਂ ਤੇ ਅਮਲ ਕਰਾਂਗੇ ਤੇ ਉਹੀ ਜੋ ਜਿਵੇਂ ਉਹਨਾਂ ਨੇ ਜ਼ਿੰਦਗੀ ਨਿਭਾਈ, ਜੋ ਉਹਨਾਂ ਦੇ ਚਿੰਤਨ ਸੀ, ਉਹਨਾਂ ਨੂੰ ਅਸੀਂ ਆਪਣੇ ਚਿੰਤਨ ਬਣਾਵਾਂਗੇ। ਫਿਰ ਰੋਲ ਮਾਡਲਾਂ ਦੇ ਅਸੀਂ ਉਹਨਾਂ ਨੂੰ, ਉਹਨਾਂ ਦੀ ਮਤਲਬ ਆਪਾਂ ਕਦਰ ਵੀ ਕਰਾਂਗੇ, ਉਹਨਾਂ ਦੀਆਂ ਬਰਸੀਆਂ ਵੀ ਮਨਾਵਾਂਗੇ, ਉਹਨਾਂ ਦੇ ਜਨਮ ਦਿਨ ਵੀ ਮਨਾਵਾਂਗੇ। ਪਰ ਅਫਸੋਸ ਦੀ ਗੱਲ ਹੈ ਕਿ ਅਸੀਂ ਤਾਂ ਆਪਦੇ ਜਨਮ ਦਿਨਾਂ ਤੇ ਜੋ ਕਹਿੰਦੇ ਹੁੰਦੇ ਆ ਕਿ ਉਹ ਬਨਾਵਟੀ ਰੋਸ਼ਨੀਆਂ, ਉਹ ਉਹਨਾਂ 'ਚ ਵਿਸ਼ਵਾਸ ਰੱਖਦੇ ਆ। ਜੇ ਅਸੀਂ ਜਨਮ ਦਿਨ ਵੀ ਮਨਾਉਂਦੇ ਆ, ਮੈਂ ਕਹਾਂਗਾ ਕਿ ਪਿੱਛੇ ਕਿਸੇ ਭਗਤ ਦੀ, ਕਿਸੇ ਰੋਲ ਮਾਡਲ ਦੀ ਪਿਕਚਰ ਲਗਾ ਕੇ ਤੇ ਦੱਸੋ ਕਿ ਅਸੀਂ ਇਸ ਸੰਸਥਾ ਵਾਸਤੇ ਜਾਂ ਅਸੀਂ ਮਨੁੱਖਤਾ ਵਾਸਤੇ ਜਾਂ ਅਸੀਂ ਲੁਕਾਈ ਵਾਸਤੇ ਆਹ ਕੰਮ ਕੀਤਾ ਸਾਡੇ ਜਨਮ ਦਿਨ ਤੇ, ਤੇ ਉੱਥੇ ਫਿਰ ਵਧਾਈ ਦੇਣ ਦਾ ਵੀ ਫਰਜ਼ ਬਣਦਾ ਹੈ।
ਬਿਲਕੁਲ ਜੀ। ਸੋ ਜਿਵੇਂ ਰੋਲ ਮਾਡਲ ਦੀ ਗੱਲ ਕੀਤੀ, ਆਪਾਂ ਬਰਸੀ ਸਮਾਗਮ ਦੀ ਗੱਲ ਕਰ ਰਹੇ ਸੀਗੇ ਕਿ ਭਗਤ ਜੀ ਦੀ ਬਰਸੀ ਸਮਾਗਮ ਲੈ ਕੇ ਪਿੰਗਲਵਾੜਾ ਸੁਸਾਇਟੀ ਯੂਕੇ ਵੱਲੋਂ ਵੀ ਤੇ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਪ੍ਰੋਗਰਾਮ ਜਿਹੜੇ ਉਹ ਕਰਵਾਏ ਜਾ ਰਹੇ ਨੇ। ਤੇ ਅਸਲ ਵਿੱਚ ਇਹ ਜਿਹੜੇ ਇਹ ਬਰਸੀ ਸਮਾਗਮ ਨੇ ਜਾਂ ਆਪਾਂ ਗੁਰੂਆਂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜੇ ਮਨਾਉਂਦੇ ਆ, ਇਹ ਅਸਲ ਦੇ ਵਿੱਚ ਕਿਉਂ ਤੇ ਕਿਵੇਂ ਮਨਾਉਣੇ ਚਾਹੀਦੇ ਨੇ?
ਬਿਲਕੁਲ ਜੀ, ਪਹਿਲੀ ਗੱਲ ਤਾਂ ਦੇਖੋ ਕਿ ਜਦੋਂ ਆਪਾਂ ਕਹਿੰਦੇ ਵੀ ਕਿਉਂ ਮਨਾਉਣੇ ਚਾਹੀਦੇ, ਕਿਉਂਕਿ ਜਦੋਂ ਮੀਂਹ ਪੈਂਦਾ ਹੋਵੇ ਤਾਂ ਅੰਬਰੇਲਾ ਲੈਣਾ ਪੈਂਦਾ ਆਪਾਂ ਨੂੰ, ਛਤਰੀ। ਹੁਣ ਜੋ ਕੁਝ ਹੋ ਰਿਹਾ ਦੁਨੀਆ ਤੇ, ਭਾਵੇਂ ਉਹ ਯੂਕਰੇਨ 'ਚ ਹੋਏ, ਭਾਵੇਂ ਉਹ ਗਾਜ਼ਾ ਦੇ ਵਿੱਚ ਹੋਏ, ਭਾਵੇਂ ਉਹ ਜੋ ਕਿ ਕਈ ਜਿੰਨੇ ਵੀ ਪਾਰਟ ਇੰਡੀਆ ਦੇ ਹੈਗੇ ਜਾਂ ਹੋਰ ਵਰਲਡ ਦੇ ਵਿੱਚ ਹੈ, ਜੋ ਕੁਝ ਮਾੜਾ ਹੋ ਰਿਹਾ, ਜੇ ਉਹ ਮਾੜਾ ਆਪਾਂ ਸਮਝਦੇ ਵੀ ਮਾੜਾ ਹੋ ਰਿਹਾ, ਤੇ ਫਿਰ ਸਾਨੂੰ ਚੰਗੇ ਕਦਮ, ਜੇ ਚੰਗੇ ਕੰਮ ਕਰਾਂਗੇ, ਉਹ ਇੱਕ ਮੀਂਹ ਵਾਲੇ ਅੰਬਰੇਲੇ ਦਾ ਕੰਮ ਕਰਨਗੇ। ਅਸੀਂ ਉਹਨਾਂ ਤਕਲੀਫਾਂ ਤੋਂ, ਉਹਨਾਂ ਅੱਤਿਆਚਾਰ ਤੋਂ, ਉਹਨਾਂ ਜ਼ੁਲਮ ਤੋਂ ਆਪ ਵੀ ਬਚਾਂਗੇ, ਦੂਸਰੇ ਨੂੰ ਸੁਚੇਤ ਵੀ ਕਰਾਂਗੇ। ਸੋ ਇਹ ਕਾਰਨ ਹੈਗਾ ਕਿ ਅਸੀਂ ਇਹ ਜਿਹੇ ਜਿਹੜੇ ਦਿਨ ਹੈਗੇ ਆ ਉਹ ਮਨਾਉਣੇ ਚਾਹੀਦੇ ਆ, ਤਾਂ ਕਿ ਅਸੀਂ ਸਾਵਧਾਨ ਕਰੀਏ ਲੋਕਾਂ ਨੂੰ ਕਿ ਆਪਾਂ ਗਲਤ ਹੋ ਚੁੱਕੇ ਸੀ, ਗਲਤ ਹੈ, ਲੇਕਿਨ ਹਜੇ ਸੁਧਾਰ ਹੋ ਸਕਦਾ ਹੈ, ਹਜੇ ਬਚ ਸਕਦੇ ਹਾਂ, ਇਸ ਕਰਕੇ ਮਨਾਉਣੇ ਚਾਹੀਦੇ ਹੈ।
ਜੀ ਬਿਲਕੁਲ, ਤੇ ਜਿਵੇਂ ਮੈਂ ਗੱਲ ਕੀਤੀ ਕਿਵੇਂ ਮਨਾਉਣੇ ਚਾਹੀਦੇ ਨੇ, ਕਿਉਂਕਿ ਜਿਵੇਂ ਪਿੰਗਲਵਾੜੇ ਵੱਲੋਂ ਜਿਹੜਾ ਸੱਭਿਆਚਾਰਕ ਤੌਰ ਤੇ ਵੀ ਰੱਖਿਆ ਗਿਆ, ਅਖੰਡ ਪਾਠ ਸਾਹਿਬ ਵੀ ਕਰਾਉਣੇ ਨੇ ਉਹਨਾਂ ਨੇ, ਤੇ ਨਾਲ ਦੇ ਨਾਲ ਸੈਮੀਨਾਰ ਵੀ ਲੱਗਣੇ ਨੇ, ਕੁਝ ਅਹਿਮ ਮੁੱਦੇ ਜਿਵੇਂ ਤੁਸੀਂ ਕਿਰਦਾਰ ਦੀ ਗੱਲ ਕੀਤੀ ਆ ਤੇ ਉਹਦੇ ਉੱਤੇ ਵੀ ਜਿਹੜੇ ਵਿਚਾਰਾਂ ਸਾਂਝੀਆਂ ਜਿਹੜੀਆਂ ਹੋਣੀਆਂ ਨੇ। ਸੋ ਕਿਤੇ ਨਾ ਕਿਤੇ ਅਜਿਹੇ ਕੰਮ ਕਰਨੇ ਚਾਹੀਦੇ ਨੇ ਜਿਹੜੇ ਇੱਕ ਡੂੰਘੀ ਛਾਪ ਜਿਹੜੀ ਉਹ ਛੱਡ ਕੇ ਜਾਣ।
ਬਿਲਕੁਲ ਬਿਲਕੁਲ, ਦੇਖੋ ਕਿ ਆਪਾਂ ਹੁਣ ਸਵੈਂਜ਼ੀ ਗਏ ਸੀ, ਉੱਥੇ ਜਦੋਂ ਉੱਥੇ ਤਕਰੀਬਨ ਮੈਂ ਕਦੇ ਵੀ ਕਿਸੇ ਵੀ ਫੰਕਸ਼ਨ ਤੇ ਜਾਂਦਾ ਹੁੰਦਾ, ਉੱਥੇ ਬੱਚੇ ਬਹੁਤ ਘੱਟ ਹੁੰਦੇ ਆ। ਲੇਕਿਨ ਉੱਥੇ ਬੱਚੇ ਬਹੁਤ ਸੀਗੇ। ਹਰ ਇੱਕ ਭੈਣ ਆਪਣੇ ਬੱਚਿਆਂ ਨੂੰ ਲੈ ਕੇ ਆਈ ਸੀ, ਮਾਤਾਵਾਂ ਆਪਣੇ ਬੱਚਿਆਂ ਨੂੰ ਲੈ ਕੇ ਆਈਆਂ ਸੀਗੀਆਂ। ਸੋ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਇਸ ਤਰੀਕੇ ਨਾਲ ਮਨਾਓ ਕਿ ਉਹਦੇ ਵਿੱਚ ਸਾਰੀ ਫੈਮਿਲੀ ਦੀ ਸ਼ਮੂਲੀਅਤ ਹੋਏ। ਫਿਰ ਅਸੀਂ ਗੁਰੂ ਘਰ ਕਿਉਂ ਚੁਣਿਆ, ਅਸੀਂ ਗੁਰੂ ਘਰ ਦੇ ਵਿੱਚ ਕਿਉਂ ਜਾ ਕੇ ਮਨਾਈ? ਕਿਉਂਕਿ ਗੁਰੂ ਘਰ ਦੇ ਵਿੱਚੋਂ ਤੁਸੀਂ ਸਿੱਖ ਕੇ ਹੀ ਆਉਣਾ ਹੈ ਕੁਛ। ਉਸ ਗੁਰੂ ਘਰ ਦੇ ਵਿੱਚ ਕੁਛ ਦੇ ਕੇ ਦੇਣ ਦੀ ਬਜਾਏ ਤੁਸੀਂ ਉੱਥੋਂ ਲੈ ਕੇ ਆਓਗੇ।
ਲੈ ਕੇ ਆਉਣਾ।
ਲੇਕਿਨ ਅਸੀਂ ਤਾਂ ਬਾਹਰੋਂ ਲੈਣ ਦੀ ਸੋਚ ਰਹੇ ਹਾਂ, ਗੁਰੂ ਘਰਾਂ ਤੋਂ ਨਹੀਂ। ਦੇਣ ਦੀ ਸੋਚ ਰਹੇ ਹਾਂ ਤਾਂ ਫਜ਼ੂਲ ਖਰਚੀਆਂ ਤੇ। ਲੇਕਿਨ ਇਹ ਬਰਸੀ ਜਿਵੇਂ ਪਿੰਗਲਵਾੜੇ ਅੰਮ੍ਰਿਤਸਰ ਮਨਾਈ ਜਾ ਰਹੀ ਹੈ, 5 ਦਿਨ ਤੋਂ ਮਨਾਈ ਜਾ ਰਹੀ ਹੈ। ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਆਪਣੇ ਆਪ ਨੂੰ ਲਵਾਰਸ ਸਮਝਦੇ ਸੀ, ਆਪਣੇ ਆਪ ਨੂੰ ਬੇਘਰ ਸਮਝਦੇ ਸੀ, ਆਪਣੇ ਆਪ ਨੂੰ ਮਤਲਬ ਮਾਂ ਪਿਓ ਤੋਂ ਬਗੈਰ ਸਮਝਦੇ ਸੀ, ਉਹ ਬੱਚੇ ਭੰਗੜਾ ਪਾ ਰਹੇ ਹੈ।
ਐਦਾਂ ਬਰਸੀਆਂ ਮਨਾਉਣੀਆਂ ਚਾਹੀਦੀਆਂ। ਉਹਨਾਂ ਬੱਚਿਆਂ ਨੂੰ ਉਹਨਾਂ ਦੀ ਕੀਮਤ, ਉਹਨਾਂ ਦਾ ਜਿਹੜਾ ਦਰਜਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ, ਕਿੰਨਾ ਆਪਣੇ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ ਤੇ ਲੋੜਵੰਦਾਂ ਦੀ ਸਹਾਇਤਾ ਹੋ ਰਹੀ ਹੈ, ਖੂਨਦਾਨ ਹੋ ਰਿਹਾ ਹੈ। ਇਹ ਜਿਹੜੀਆਂ ਇੱਦਾਂ ਦੀਆਂ ਬਰਸੀਆਂ, ਮੈਂ ਕਹਾਂਗਾ ਕਿ ਇਹ ਸਾਰੀ ਦੁਨੀਆ ਦੇ ਵਿੱਚ ਜੇ ਰੋਲ ਮਾਡਲ ਹੈ ਤੇ ਉਹਨਾਂ ਦੀਆਂ ਬਰਸੀਆਂ ਇੱਦਾਂ ਹੋਣੀਆਂ ਚਾਹੀਦੀਆਂ। ਇੱਕ ਐਗਜ਼ੈਂਪਲਰੀ ਮੈਂ ਕਹਾਂਗਾ ਕਿ ਇਹ ਬਰਸੀ ਮਨਾਈ ਜਾ ਰਹੀ ਹੈ ਅੰਮ੍ਰਿਤਸਰ ਤੇ ਇੱਥੇ ਵੀ ਜਿਵੇਂ ਅਸੀਂ ਮਨਾਈ, ਚਲੋ ਅਸੀਂ ਹੋਰ ਐਕਟੀਵਿਟੀ ਓਨੇ ਜਿੰਨੀਆਂ ਨਹੀਂ ਕਰ ਸਕੇ, ਸਾਡੇ ਕੋਲੇ ਉਨੀਆਂ ਸਹੂਲਤਾਂ ਵੀ ਨਹੀਂ ਸਾਡੇ ਕੋਲੇ ਹੈਗੀਆਂ, ਲੇਕਿਨ ਦੇਖੋ ਕਿ ਉਹ 50 52 ਸਾਡੇ ਨਾਲ ਜਿਹੜੇ ਸ਼ਖਸੀਅਤਾਂ ਗਈਆਂ ਸਾਡੇ ਨਾਲ, ਤੇ ਉਹ ਪਤਾ ਨਹੀਂ ਕਿੰਨਿਆਂ ਹੋਰ ਲੋਕਾਂ ਨੂੰ ਇਨਸਪਾਇਰ ਕਰਨਗੀਆਂ ਜਾ ਕੇ, ਉਹ ਦੱਸਣਗੀਆਂ। ਇਹਦੇ ਨਾਲ ਇੱਕ ਵੱਡੇ ਕਾਫਲੇ ਬਣਨਗੇ, ਇੱਕ ਸਮਾਜ ਸੇਵੀ ਸੰਸਥਾ ਉਹਨਾਂ ਦਾ ਪ੍ਰਸਾਰ ਜ਼ਿਆਦਾ ਹੋਏਗਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਇੱਦਾਂ ਮਨਾਓ ਤਾਂ ਕਿ ਇੱਕ ਦਾ ਇੱਕ ਤੋਂ 11 ਹੋਣ, ਇੱਕ ਹੋਰ ਦੇ ਨਾਲ 111 ਤੇ 1111। ਇਹ ਤਾਂ ਹੀ ਹੋ ਸਕਦਾ ਹੈ ਜੇ ਬਰਸੀਆਂ ਨੂੰ ਇੱਕ ਸਹੀ ਰੂਪ ਦਿੱਤਾ ਜਾਵੇ ਤੇ ਉਹ ਸਹੀ ਰੂਪ ਪਿੰਗਲਵਾੜੇ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਇੰਨੀ ਅਪਡੇਟ ਦੇਣ ਲਈ, ਤੇ ਸਾਨੂੰ ਹੁਣ ਇਜਾਜ਼ਤ ਵੀ ਲੈਣੀ ਪੈਣੀ ਆ, ਤੇ ਜਾਣ ਤੋਂ ਪਹਿਲਾਂ ਕੋਈ ਹੋਰ ਸੰਗਤਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ ਕਿ ਮੈਂ ਇੰਨਾ ਪ੍ਰਭਾਵਿਤ ਹੋਇਆ ਸਵੈਂਜ਼ੀ ਗੁਰੂ ਘਰ ਦੀ ਸੰਗਤ ਤੋਂ, ਤੇ ਇਹ ਪ੍ਰੋਗਰਾਮ ਆਪਾਂ ਸਾਰੇ ਬਹੁਤ ਵਿਸਥਾਰ ਦੇ ਵਿੱਚ ਦਿਖਾਵਾਂਗੇ, ਲੇਕਿਨ ਇੱਥੋਂ ਦੇ ਸਾਰੇ ਗੁਰੂ ਘਰਾਂ ਨੂੰ ਮੇਰੀ ਇਹ ਅਪੀਲ ਹੈ ਕਿ 5 ਅਗਸਤ ਨੂੰ, ਜੇ 5 ਅਗਸਤ ਵੀਕ ਡੇ ਚ ਆਉਂਦਾ ਹੈ, ਤਾਂ ਆ ਜਿਹੜਾ ਵਾਰ ਐਤਵਾਰ ਆਉਣਾ ਹੈ, ਇਹਦੇ ਤੇ ਬਰਸ਼ੀ ਬਾਰੇ ਜ਼ਰੂਰ ਗੱਲਬਾਤ ਕਰਿਓ। ਜੇ ਕੋਈ ਗੁਰੂ ਘਰ ਸਾਨੂੰ ਕਹਿੰਦਾ ਕਿ ਜੀ ਅਸੀਂ ਮਨਾਉਣੀ ਹੈ ਤੇ ਅਸੀਂ ਚਾਰ ਸ਼ਬਦ ਸਾਂਝੇ ਕਰਨੇ ਆ, ਉਹ ਵੀ ਸਿਰ ਮੱਥੇ ਤੇ, ਤੇ ਲੇਕਿਨ ਸਾਰੇ ਯੂਕੇ ਦੇ ਗੁਰੂ ਘਰ ਹੈ ਜਿਹੜੇ, ਉਹਨਾਂ ਨੂੰ ਅਪੀਲ ਹੈ ਕਿ ਬਰਸ਼ੀ ਦਾ ਦਿਨ ਜ਼ਰੂਰ ਮਨਾਇਓ, ਭਾਵੇਂ ਕਿਸੇ ਦਿਨ ਵੀ ਮਨਾਇਓ, ਤੇ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ।
ਧੰਨਵਾਦ ਜੀ। ਬਿਲਕੁਲ ਜੀ, ਹੁਣ ਸਾਨੂੰ ਲੈਣੀ ਪੈਣੀ ਹੈ ਇਜਾਜ਼ਤ, ਮਿਲਾਂਗੇ ਅਗਲੇ ਹਫਤੇ ਫਿਰ ਪ੍ਰੋਗਰਾਮ ਜੀਵਤ ਜਾਚ ਦੇ ਵਿੱਚ। ਤਦ ਤੱਕ ਲਈ ਰੱਖਿਓ ਆਪਣਾ ਖਿਆਲ। ਮੇਰੇ ਵੱਲੋਂ ਤੇ ਵੀਰ ਜੀ ਵੱਲੋਂ ਆਪ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।